ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਕਨੌੜਾ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ ਕਨੌੜਾ ਵਾਲੇ ਸ਼ਬਦ। ਹਾਹਾ ਥੱਥੇ ਕਨੌੜਾ ੜਾੜੇ ਬਿਹਾਰੀ ਹਥੌੜੀ, ਐੜੇ ਕਨੌੜਾ ਰਾਰਾ ਤੱਤਾ ਔਰਤ, ਨੰਨੇ ਕਨੌੜਾ ਕੱਕਾ ਰਾਰਾ ਨੌਕਰ, ਕੱਕਾ ਚਿੱਚੇ ਕਨੌੜਾ ਰਾਰੇ ਬਿਹਾਰੀ ਕਚੌਰੀ, ਚਿੱਚੇ ਕਨੌੜਾ ਕੱਕੇ ਬਿਹਾਰੀ ਦੱਦੇ ਕੰਨਾ ਰਾਰਾ ਚੌਂਕੀਦਾਰ। ਹੁਣ ਆਪਾਂ ਕਰਾਂਗੇ ਤਿੰਨ ਚਾਰ ਅੱਖਰਾਂ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਸੱਸੇ ਕਨੌੜਾ ਰਾਰਾ ਵਾਵਾ ਸੌਰਵ, ਗੱਗੇ ਕਨੌੜਾ ਰਾਰਾ ਵਾਵਾ ਗੌਰਵ, ਦੱਦੇ ਕਨੌੜਾ ਲੱਲਾ ਤੱਤਾ ਦੌਲਤ, ਨੰਨੇ ਕਨੌੜਾ ਬੱਬਾ ਤੱਤਾ ਨੌਬਤ, ਚਿੱਚੇ ਕਨੌੜਾ ਰਾਰਾ ਸੱਸਾ ਚੌਰਸ, ਗੱਗੇ ਕਨੌੜਾ ਤੱਤਾ ਮੰਮਾ ਗੌਤਮ, ਰਾਰੇ ਕਨੌੜਾ ਨਾਣਾ ਕੱਕਾ ਰੌਣਕ, ਫੱਫੇ ਕਨੌੜਾ ਰਾਰਾ ਨੰਨਾ ਫੌਰਨ, ਸੱਸੇ ਕਨੌੜਾ ਕੱਕਾ ਨਾਣਾ ਸੌਂਕਣ, ਮੰਮੇ ਕਨੌੜਾ ਸੱਸਾ ਮੰਮਾ ਮੌਸਮ, ਹਾਹਾ ਥੱਥੇ ਕਨੌੜਾ ਡਾੜੇ ਕੰਨਾ ਹਥੌੜਾ, ਭੱਬਾ ਗੱਗੇ ਕਨੌੜਾ ਡਾੜੇ ਕੰਨਾ ਪਕੌੜਾ, ਫੱਫਾ ਕੱਕੇ ਕਨੌੜਾ ਡਾੜੇ ਕੰਨਾ ਪਕੌੜਾ, ਚੀਚੇ ਕਨੌੜਾ ਧੱਦਾ ਰਾਰੇ ਬਿਹਾਰੀ ਚੌਧਰੀ, ਤੱਤੇ ਕਨੌੜਾ ਹਾਹੇ ਬਿਹਾਰੀ ਨੰਨਾ ਤੋਹੀਨ, ਚਿੱਚਾ ਮੰਮਾ ਕੱਕੇ ਕਨੌੜਾ ਰਾਰਾ ਚਮਕੌਰ, ਬੱਬਾ ਲੱਲੇ ਕੰਨਾ ਚਿੱਚੇ ਕਨੌੜਾ ਰਾਰਾ ਬਲਾਚੌਰ, ਪੱਪੇ ਸਿਹਾਰੀ ਸੱਸਾ ਤੱਤੇ ਕਨੌੜਾ ਲੱਲਾ ਪਿਸਤੌਲ, ਹਾਹੇ ਕਨੌੜਾ ਲੱਲਾ ਦੱਦੇ ਕੰਨਾ ਰਾਰਾ ਹੌਲਦਾਰ, ਫੱਫੇ ਕਨੌੜਾ ਜੀਜਾ ਦੱਦੇ ਕੰਨਾ ਰਾਰਾ ਫੌਜਦਾਰ, ਨੰਨੇ ਕਨੌੜਾ ਜੀਜਾ ਵਾਵੇ ਕੰਨਾ ਨੰਨਾ ਨੌਜਵਾਨ, ਖੱਖੇ ਕਨੌੜਾ ਫੱਫਾ ਨੰਨੇ ਕੰਨਾ ਕੱਕਾ ਖੌਫਨਾਕ, ਸੱਸੇ ਕਨੌੜਾ ਦੱਦੇ ਕੰਨਾ ਸੌਦਾ ਗੱਗਾ ਰਾਰਾ ਗਰ ਸੌਦਾਗਰ, ਸੱਸਾ ਮੰਮਾ ਜੀਜੇ ਕਨੌੜਾ ਤੱਤੇ ਕੰਨਾ ਸਮਝੌਤਾ, ਸੱਸੇ ਸਿਹਾਰੀ ਰਾਰਾ, ਮੰਮੇ ਕਨੌੜਾ ਰਾਰਾ ਸਿਰਮੌਰ, ਕੱਕੇ ਕਨੌੜਾ ਛੱਛਾ, ਲੱਲੇ ਸਿਹਾਰੀ, ਐੜੇ ਕੰਨਾ ਕੌਸ਼ਲਿਆ, ਕੱਕੇ ਕਨੌੜਾ ਟੈਂਕਾ, ਲੱਲੇ ਸਿਹਾਰੀ, ਐੜੇ ਕੰਨਾ ਕੌਟਲਿਆ, ਗੱਗੇ ਔਂਕੜ, ਨਾਣੇ ਕੰਨਾ ਗੁਣਾ, ਚਿੱਚੇ ਕਨੌੜਾ ਰਾਰਾ ਚੌਰ, ਗੁਣਾ ਚੌਰ, ਮੰਮੇ ਕਨੌੜਾ ਨੰਨਾ, ਧੱਦੇ ਕੰਨਾ ਰਾਰੇ ਬਿਹਾਰੀ ਮੌਨਧਾਰੀ, ਫੱਫੇ ਕਨੌੜਾ ਜੱਜਾ, ਦੱਦੇ ਕੰਨਾ ਰਾਰਾ ਫੌਜਦਾਰ। ਧੰਨਵਾਦ।